ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਬਰਾਂ ਤੇ। ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਡੋਨਲਡ ਟਰੰਪ ਨੇ ਆਪਣੇ social media platform Truth Social ਤੇ ਉਪ ਰਾਸ਼ਟਰਪਤੀ ਕਮਲਾ ਹੈਰਿਸ ਬਾਰੇ ਇਤਰਾਜ਼ਯੋਗ ਪੋਸਟ ਸ਼ੇਅਰ ਕੀਤੀ ਹੈ। ਪੋਸਟ 'ਚ ਲਿਖਿਆ ਗਿਆ ਹੈ ਕਿ ਹੈਰਿਸ ਨੇ ਰਾਜਨੀਤੀ 'ਚ ਆਪਣੇ ਕਰੀਅਰ ਨੂੰ ਅੱਗੇ ਵਧਾਉਣ ਲਈ ਸਰੀਰਕ ਸਬੰਧਾਂ ਦੀ ਵਰਤੋਂ ਕੀਤੀ। ਦਰਅਸਲ 1990 ਦੇ ਦਹਾਕੇ 'ਚ ਹੈਰਿਸ ਆਪਣੇ ਤੋਂ 30 ਸਾਲ ਵੱਡੇ ਸੈਨ ਫਰਾਂਸਿਸਕੋ ਦੇ ਸਾਬਕਾ ਮੇਅਰ ਵਿਲੀ ਬਰਾਊਨ ਨਾਲ ਰਿਸ਼ਤੇ 'ਚ ਸਨ। ਫਿਰ ਉਹ ਕੈਲੀਫੋਰਨੀਆ ਸਟੇਟ ਅਸੈਂਬਲੀ ਦੇ ਸਪੀਕਰ ਵੀ ਰਹੇ। ਟਰੰਪ ਨੇ ਪੋਸਟ ਰਾਹੀਂ ਦੋਸ਼ ਲਾਇਆ ਕਿ ਵਿਲੀ ਬਰਾਊਨ ਨਾਲ ਉਹਨਾਂ ਦੇ ਸਬੰਧਾਂ ਨੇ ਹੈਰਿਸ ਨੂੰ ਰਾਜਨੀਤੀ 'ਚ ਅੱਗੇ ਵਧਣ 'ਚ ਮਦਦ ਕੀਤੀ। ਟਰੰਪ ਨੇ ਆਪਣੇ ਇੱਕ ਸਮਰਥਕ ਦੀ ਪੋਸਟ ਨੂੰ ਦੁਬਾਰਾ ਸ਼ੇਅਰ ਕੀਤਾ। ਇਸ ਵਿੱਚ ਇੱਕ ਫੋਟੋ ਵੀ ਸ਼ਾਮਲ ਹੈ ਜਿਸ ਵਿੱਚ ਹੈਰਿਸ ਅਤੇ ਹਿਲੇਰੀ ਕਲਿੰਟਨ ਇਕੱਠੇ ਦਿਖਾਈ ਦੇ ਰਹੇ ਨੇ। ਇਸ ਦੇ ਜ਼ਰੀਏ ਟਰੰਪ ਨੇ ਹਿਲੇਰੀ ਕਲਿੰਟਨ ਤੇ ਵੀ ਟਿੱਪਣੀ ਕੀਤੀ। ਦਰਅਸਲ ਹਿਲੇਰੀ ਦੇ ਪਤੀ ਅਤੇ ਅਮਰੀਕਾ ਦੇ ਸਾਬਕਾ ਰਾਸ਼ਟਰਪਤੀ ਬਿਲ ਕਲਿੰਟਨ ਉੱਤੇ 1995 ਚ ਵਾਈਟ ਹਾਊਸ ਦੀ ਇੰਟਰਨ ਮੋਨਿਕਾ ਲੇਵਿੰਸਕੀ ਨਾਲ ਸਰੀਰਕ ਸਬੰਧ ਬਣਾਉਣ ਦੇ ਦੋਸ਼ ਲੱਗੇ ਸਨ। ਦੋਨਾਂ ਦਾ ਰਿਸ਼ਤਾ 18 ਮਹੀਨੇ ਤੱਕ ਚੱਲਿਆ। 26 ਜਨਵਰੀ 1998 ਨੂੰ ਇੱਕ ਟੈਲੀਵਿਜ਼ਨ ਸੰਬੋਧਨ 'ਚ ਕਲਿੰਟਨ ਨੇ ਕਿਹਾ ਕਿ ਉਸ ਦਾ ਲੇਵਿੰਸਕੀ ਨਾਲ ਕੋਈ ਸਬੰਧ ਨਹੀਂ ਹੈ। ਇਸ ਵਿਵਾਦ ਕਾਰਨ ਹਾਊਸ ਆਫ ਰਿਪਰੈਜ਼ੈਂਟੇਟਿਵਜ਼ 'ਚ ਕਲਿੰਟਨ ਖਿਲਾਫ ਮਹਾਦੋਸ਼ ਦਾ ਮਤਾ ਵੀ ਲਿਆਂਦਾ ਗਿਆ ਸੀ। ਇਸ ਵਿਵਾਦ ਦਾ ਖਾਮਿਆਜ਼ਾ ਡੈਮੋਕ੍ਰੈਟਿਕ ਪਾਰਟੀ ਨੂੰ 2000 ਦੀਆਂ ਰਾਸ਼ਟਰਪਤੀ ਚੋਣਾਂ 'ਚ ਭੁਗਤਣਾ ਪਿਆ ਸੀਗਾ। ਨਿਊਯਾਰਕ ਟਾਈਮਜ਼ ਮੁਤਾਬਕ ਪਿਛਲੇ 10 ਦਿਨਾਂ 'ਚ ਇਹ ਦੂਜੀ ਵਾਰ ਹੈ ਜਦੋਂ ਟਰੰਪ ਨੇ ਕਮਲਾ ਹੈਰਿਸ ਤੇ ਕੋਈ ਇਤਰਾਜ਼ਯੋਗ ਟਿੱਪਣੀ ਕੀਤੀ ਹੈ। ਇਸ ਤੋਂ ਪਹਿਲਾਂ 18 ਅਗਸਤ ਨੂੰ ਟਰੰਪ ਨੇ ਹੈਰਿਸ ਅਤੇ ਵਿਲੀ ਬਰਾਊਨ ਦੇ ਸਬੰਧਾਂ ਨੂੰ ਲੈ ਕੇ ਵੀ ਇੱਕ ਪੋਸਟ ਪਾਈ ਸੀ। ਵਿਸ਼ਵ ਬੈਂਕ ਦੀ ਇੱਕ ਰਿਪੋਰਟ 'ਚ ਕਿਹਾ ਗਿਆ ਹੈ ਕਿ ਵਿਦੇਸ਼ 'ਚ ਪ੍ਰਵਾਸ ਕਰਨ ਵਾਲੇ ਭਾਰਤੀਆਂ ਦੀ ਆਮਦਨੀ ਪੱਧਰ ਅਕਸਰ ਦੁੱਗਣੇ ਤੋਂ ਵੀ ਵੱਧ ਹੋ ਜਾਂਦੀ ਹੈ, ਜਦਕਿ ਭਾਰਤ 'ਚ ਰਹਿਣ ਵਾਲਿਆਂ ਨੂੰ ਉਸੇ ਵਾਧੇ ਲਈ 20 ਸਾਲ ਤੱਕ ਇੰਤਜ਼ਾਰ ਕਰਨਾ ਪੈ ਸਕਦਾ ਹੈ। ਇਹ ਅਸਮਾਨਤਾ ਇਹ ਦੱਸਣ 'ਚ ਮਦਦ ਕਰਦੀ ਹੈ ਕਿ ਵਿਦੇਸ਼ ਜਾਣ ਵਾਲੇ ਬਹੁਤ ਸਾਰੇ ਭਾਰਤੀ ਵਾਪਸ ਕਿਉਂ ਨਹੀਂ ਆਉਂਦੇ। ਇਹ ਖੁਲਾਸੇ ਪ੍ਰਵਾਸੀ, ਸ਼ਰਨਾਰਥੀ ਅਤੇ ਸਮਾਜ ਸਿਰਲੇਖ ਵਾਲੀ ਤਾਜ਼ਾ ਰਿਪੋਰਟ ਤੋਂ ਸਾਹਮਣੇ ਆਏ ਨੇ। ਰਿਪੋਰਟ 'ਚ ਕਿਹਾ ਗਿਆ ਹੈ ਕਿ ਵਿਦੇਸ਼ 'ਚ ਪ੍ਰਵਾਸ ਕਰਨ ਵਾਲੇ ਭਾਰਤੀਆਂ ਦੀ ਔਸਤ ਆਮਦਨ 118% ਵੱਧ ਜਾਂਦੀ ਹੈ। ਇਸ ਦੇ ਮੁਕਾਬਲੇ ਬੰਗਲਾਦੇਸ਼ ਤੋਂ ਅੰਤਰਰਾਸ਼ਟਰੀ ਪ੍ਰਵਾਸੀਆਂ 'ਚ 210% ਅਤੇ ਘਾਨਾ ਦੇ ਪ੍ਰਵਾਸੀਆਂ 'ਚ 153% ਵਾਧਾ ਦੇਖਿਆ ਗਿਆ ਹੈ। ਰਿਪੋਰਟ ਰੇਖਾਂਕਿਤ ਕਰਦੀ ਹੈ ਕਿ ਆਰਥਿਕ ਪ੍ਰਵਾਸ ਨੂੰ ਚਲਾਉਣ ਦਾ ਇੱਕ ਮਹੱਤਵਪੂਰਨ ਕਾਰਕ ਮੂਲ ਅਤੇ ਮੰਜ਼ਿਲ ਵਾਲੇ ਦੇਸ਼ਾਂ ਵਿਚਕਾਰ ਤਨਖਾਹ ਦਾ ਪਾੜਾ ਹੈ। ਉਦਾਹਰਣ ਲਈ ਕੈਨੇਡਾ 'ਚ ਇੱਕ ਟਰੱਕ ਡਰਾਈਵਰ ਮੈਕਸੀਕੋ 'ਚ ਇੱਕ ਟਰੱਕ ਡਰਾਈਵਰ ਨਾਲੋਂ 5 ਗੁਣਾ ਵੱਧ ਕਮਾਉਂਦਾ ਹੈ, ਭਾਵੇਂ ਕਿ ਰਹਿਣ ਦੀ ਲਾਗਤ 'ਚ ਅੰਤਰ ਨੂੰ ਧਿਆਨ 'ਚ ਰੱਖਦੇ ਹੋਏ।
ਇਸੇ ਤਰ੍ਹਾਂ ਜਰਮਨ ਨਰਸਾਂ ਫਿਲੀਪੀਨੋ ਨਰਸਾਂ ਨਾਲੋਂ ਲਗਭਗ 7 ਗੁਣਾ ਵੱਧ ਕਮਾਈ ਕਰਦੀਆਂ ਨੇ। ਹਾਲਾਂਕਿ ਉੱਚ ਹੁਨਰਮੰਦ ਕਾਮੇ ਪ੍ਰਵਾਸ ਤੋਂ ਬਾਅਦ ਪੂਰਨ ਆਮਦਨ 'ਚ ਸਭ ਤੋਂ ਵੱਧ ਲਾਭ ਦੇਖਦੇ ਨੇ, ਘੱਟ ਹੁਨਰਮੰਦ ਕਾਮੇ ਵੀ ਮਹੱਤਵਪੂਰਨ ਵਾਧਾ ਪ੍ਰਾਪਤ ਕਰਦੇ ਨੇ। ਉਦਾਹਰਣ ਵਜੋਂ ਘੱਟ ਹੁਨਰ ਵਾਲੇ ਭਾਰਤੀ ਜੋ ਅਮਰੀਕਾ 'ਚ ਪ੍ਰਵਾਸ ਕਰਦੇ ਨੇ, ਉਹਨਾਂ ਦੀ ਆਮਦਨ ਦੇ ਵਿੱਚ 493% ਵਾਧਾ ਹੁੰਦਾ ਹੈ। Bahrain, Kuwait, Oman, Qatar, Saudi Arab ਤੇ UAE ਵਰਗੇ ਖਾੜੀ ਦੇਸ਼ਾਂ 'ਚ ਜਾਣ ਵਾਲੇ ਘੱਟ ਹੁਨਰ ਵਾਲੇ ਭਾਰਤੀਆਂ ਦੀ ਆਮਦਨ 'ਚ 118% ਵਾਧਾ ਹੋਇਆ ਹੈ। ਖਾਸ ਤੌਰ ਤੇ ਜੋ ਲੋਕ UAE 'ਚ ਪ੍ਰਵਾਸ ਕਰਦੇ ਨੇ, ਉਹਨਾਂ ਦੀ ਆਮਦਨ 'ਚ 298% ਵਾਧਾ ਹੋ ਸਕਦਾ ਹੈ। ਇਹ ਅੰਕੜੇ ਖਰੀਦ ਸ਼ਕਤੀ ਸਮਾਨਤਾ ਤੇ ਲਾਗੂ ਨਹੀਂ ਹੁੰਦੇ, ਕਿਉਂਕਿ ਜ਼ਿਆਦਾਤਰ ਖਰਚ ਵਿੱਚ ਵਿਦੇਸ਼ਾਂ ਤੋਂ ਭੇਜੇ ਜਾਣ ਵਾਲੇ ਪੈਸੇ ਤੇ ਹੁੰਦਾ ਹੈ। ਸੰਭਾਵੀ ਆਮਦਨੀ ਲਾਭ ਸਭ ਤੋਂ ਮਹੱਤਵਪੂਰਨ ਹੁੰਦੇ ਨੇ ਜਦੋਂ ਵਿਅਕਤੀ ਘੱਟ ਤੋਂ ਉੱਚ ਆਮਦਨ ਵਾਲੇ ਦੇਸ਼ 'ਚ ਜਾਂਦੇ ਨੇ। ਦੇਸ਼ ਵਿੱਚ ਰਹਿਣ ਵਾਲੇ ਇੱਕ ਭਾਰਤੀ ਨੂੰ ਉੱਚ ਆਮਦਨੀ ਵਾਲੇ ਦੇਸ਼ 'ਚ ਪ੍ਰਵਾਸ ਕਰਨ ਵਾਲੇ ਭਾਰਤੀ ਦੇ ਬਰਾਬਰ ਆਮਦਨੀ 'ਚ ਵਾਧਾ ਪ੍ਰਾਪਤ ਕਰਨ 'ਚ 24 ਸਾਲ ਲੱਗ ਸਕਦੇ ਨੇ। ਕਿਊਬਾ ਤੋਂ ਵਾਪਸ ਆਏ 21 ਅਮਰੀਕੀ ਯਾਤਰੀਆਂ 'ਚ ਓਰੋਪਾਊਚ ਵਾਇਰਸ ਨਾਲ ਇਨਫੈਕਸ਼ਨ ਦੇ ਮਾਮਲੇ ਸਾਹਮਣੇ ਆਏ ਨੇ। US Center for Disease Control and Prevention ਨੇ ਇਹ ਜਾਣਕਾਰੀ ਦਿੱਤੀ ਹੈ। CDC ਦੇ ਨਵੇਂ ਅੰਕੜਿਆਂ ਮੁਤਾਬਕ ਕਿਊਬਾ ਤੋਂ ਵਾਪਸ ਆਏ ਜਿਨ੍ਹਾਂ 21 ਅਮਰੀਕੀ ਯਾਤਰੀਆਂ 'ਚ ਵਾਇਰਸ ਦੇ ਮਾਮਲੇ ਮਿਲੇ, ਉਹਨਾਂ 'ਚੋਂ ਵਧੇਰੇ ਲੋਕ ਆਪਣੇ ਆਪ ਠੀਕ ਹੋ ਜਾਣਗੇ। CDC ਮੁਤਾਬਕ ਸ਼ੁਰੂਆਤੀ ਬਿਮਾਰੀ ਦੇ ਹੱਲ ਦੇ ਬਾਅਦ ਘੱਟੋ-ਘੱਟ 3 ਰੋਗੀਆਂ ਨੇ ਵਾਰ-ਵਾਰ ਲੱਛਣਾਂ ਦਾ ਅਨੁਭਵ ਕੀਤਾ। ਓਰਾਪਾਊਚ ਵਾਇਰਸ ਅਮਰੀਕਾ 'ਚ ਇੱਕ ਉੱਭਰਦਾ ਹੋਇਆ ਆਰਥਰੋਪੋਡ ਜਨਿਤ ਵਾਇਰਸ ਹੈ, ਜਿਸ ਨੇ ਮਨੁੱਖੀ ਸਿਹਤ ਜੋਖਮ ਬਾਰੇ ਚਿੰਤਾਵਾਂ ਵਧਾਈਆਂ ਨੇ। CDC ਨੇ ਡਾਕਟਰਾਂ ਅਤੇ ਜਨਤਕ ਸਿਹਤ ਮੁਲਾਜ਼ਮਾਂ ਨੂੰ ਅਮਰੀਕੀ ਯਾਤਰੀਆਂ 'ਚ ਓਰਾਪਾਊਚ ਵਾਇਰਸ ਰੋਗ ਬਾਰੇ ਜਾਗਰੂਕ ਰਹਿਣ ਅਤੇ ਸ਼ੱਕੀ ਮਾਮਲਿਆਂ ਲਈ ਟੈਸਟ ਕਰਨ ਦੀ ਅਪੀਲ ਕੀਤੀ ਹੈ। ਯਾਤਰੀਆਂ ਨੂੰ ਯਾਤਰਾ ਦੌਰਾਨ ਕੀੜੇ ਦੇ ਕੱਟੇ ਜਾਣ ਤੋਂ ਬਚਣ ਦੀ ਸਲਾਹ ਦਿੱਤੀ ਗਈ ਹੈ ਤੇ ਗਰਭਵਤੀ ਔਰਤਾਂ ਨੂੰ ਓਰੋਪਾਊਚ ਵਾਇਰਸ ਰੋਗ ਵਾਲੇ ਖੇਤਰ ਦੀ ਯਾਤਰਾ ਤੋਂ ਬਚਣ ਬਾਰੇ ਵਿਚਾਰ ਕਰਨ ਦੀ ਸਿਫਾਰਿਸ਼ ਕੀਤੀ ਗਈ ਹੈ। ਮੈਡੀਕੇਡ, ਸੰਯੁਕਤ ਰਾਜ 'ਚ ਸਭ ਤੋਂ ਵੱਡਾ ਸਿਹਤ ਬੀਮਾ ਪ੍ਰੋਗਰਾਮ, ਵਰਤਮਾਨ 'ਚ 83 ਮਿਲੀਅਨ ਤੋਂ ਵੱਧ ਲੋਕਾਂ ਨੂੰ ਮੁਫਤ ਜਾਂ ਘੱਟ ਲਾਗਤ ਵਾਲੀਆਂ ਸੇਵਾਵਾਂ ਪ੍ਰਦਾਨ ਕਰਦਾ ਹੈ। ਮਹਾਮਾਰੀ ਦੇ ਦੌਰਾਨ ਸਿਹਤ ਬੀਮੇ ਤੱਕ ਲਗਾਤਾਰ ਪਹੁੰਚ ਗਵਾਉਣ ਦੇ ਨਤੀਜੇ ਵਜੋਂ ਮਹਾਨ ਅਨਵਾਈਂਡਿੰਗ ਨੇ ਲਗਭਗ 23 ਮਿਲੀਅਨ ਲੋਕਾਂ, ਜਿਨ੍ਹਾਂ ਵਿੱਚ 3 ਮਿਲੀਅਨ ਬੱਚੇ ਵੀ ਸ਼ਾਮਲ ਨੇ, ਉਹਨਾਂ ਨੂੰ ਗਵਾ ਦਿੱਤਾ ਜਾਂ ਸਿਹਤ ਬੀਮੇ ਤੱਕ ਪਹੁੰਚ ਗਵਾਉਣ ਦੀ ਸੰਭਾਵਨਾ ਹੈ। ਮੈਡੀਕੇਡ ਦਾ ਵਿਸਤਾਰ ਕਰਕੇ ਕਵਰੇਜ ਗੈਪ ਨੂੰ ਬੰਦ ਕਰਨਾ ਰਾਜਾਂ ਲਈ ਕਵਰੇਜ ਦਰਾਂ ਨੂੰ ਵਧਾਉਣ ਅਤੇ ਸਿਹਤ ਇਕੁਇਟੀ ਪ੍ਰਾਪਤ ਕਰਨ ਦੇ ਸਭ ਤੋਂ ਮਹੱਤਵਪੂਰਨ ਤਰੀਕਿਆਂ 'ਚੋਂ ਇੱਕ ਹੈ। ਫਿਰ ਵੀ 10 ਰਾਜ, ਜਿਨ੍ਹਾਂ ਵਿੱਚੋਂ ਜ਼ਿਆਦਾਤਰ ਦੱਖਣ 'ਚ ਹਨ, ਅਜੇ ਵੀ ਕਿਫਾਇਤੀ ਕੇਅਰ ਐਕਟ ਦੇ ਤਹਿਤ ਆਪਣੇ ਮੈਡੀਕੇਡ ਪ੍ਰੋਗਰਾਮ ਦਾ ਵਿਸਥਾਰ ਕਰਨ ਤੋਂ ਇਨਕਾਰ ਕਰਦੇ ਨੇ। ਇਹਨਾਂ ਰਾਜਾਂ 'ਚ ਦੇਸ਼ 'ਚ ਸਭ ਤੋਂ ਵੱਧ ਸਿਹਤ ਅਸਮਾਨਤਾਵਾਂ ਨੇ।
ਐਥਨਿਕ ਮੀਡੀਆ ਸਰਵਿਸਿਜ਼ ਨੇ ਰਾਬਰਟ ਵੁੱਡ ਜੌਨਸਨ ਫਾਊਂਡੇਸ਼ਨ ਨਾਲ ਮਿਲ ਕੇ ਮੈਡੀਕੇਡ ਨੂੰ ਮਜ਼ਬੂਤ ਕਰਨ ਅਤੇ ਸਾਰਿਆਂ ਲਈ ਸਿਹਤ ਸੰਭਾਲ ਤੱਕ ਬਰਾਬਰ ਪਹੁੰਚ ਯਕੀਨੀ ਬਣਾਉਣ ਲਈ ਕਵਰੇਜ ਨੂੰ ਵਧਾਉਣ ਦੀ ਜ਼ਰੂਰਤ ਬਾਰੇ ਚਰਚਾ ਕਰਨ ਲਈ ਮਾਹਿਰਾਂ ਨੂੰ ਇਕੱਠਾ ਕੀਤਾ। ਪੈਨਲਿਸਟਾਂ ਨੇ ਜ਼ੋਰ ਦਿੱਤਾ ਕਿ ਮੈਡੀਕੇਡ ਸਿਰਫ ਇੱਕ ਸਰਕਾਰੀ ਪ੍ਰੋਗਰਾਮ ਤੋਂ ਵੱਧ ਹੈ, ਇਹ ਲੱਖਾਂ ਅਮਰੀਕੀਆਂ ਲਈ ਜੀਵਨ ਰੇਖਾ ਹੈ। ਉਸਨੇ ਕਵਰੇਜ ਗੈਪ ਨੂੰ ਬੰਦ ਕਰਨ ਲਈ ਤੁਰੰਤ ਕਾਰਵਾਈ ਕਰਨ ਦੀ ਮੰਗ ਕੀਤੀ, ਖਾਸ ਕਰਕੇ ਉਹਨਾਂ ਰਾਜਾਂ 'ਚ ਜਿਨ੍ਹਾਂ ਨੇ ਅਜੇ ਤੱਕ ਮੈਡੀਕੇਡ ਦਾ ਵਿਸਤਾਰ ਨਹੀਂ ਕੀਤਾ। ਮੈਡੀਕੇਅਰ ਅਤੇ ਮੈਡੀਕੇਡ 60 ਸਾਲ ਪੁਰਾਣੇ ਪ੍ਰੋਗਰਾਮ ਨੇ। ਮੈਡੀਕੇਅਰ ਇੱਕ ਪੂਰੀ ਤਰ੍ਹਾਂ ਸੰਘੀ ਪ੍ਰੋਗਰਾਮ ਹੈ, ਜਦਕਿ ਮੈਡੀਕੇਡ ਇੱਕ ਸੰਘੀ ਰਾਜ ਭਾਗੀਦਾਰੀ ਵਜੋਂ ਬਣਾਇਆ ਗਿਆ ਸੀ। ਪੈਨਲਿਸਟ ਕਹਿੰਦੇ ਨੇ, ਹਾਲਾਂਕਿ ਸੰਘੀ ਸਰਕਾਰ ਗਰੀਬ ਰਾਜਾਂ 'ਚ ਵਧੇਰੇ ਖਰਚ ਕਰਦੀ ਹੈ। ਕੁੱਲ ਮਿਲਾ ਕੇ ਮੈਡੀਕੇਡ ਪ੍ਰੋਗਰਾਮ ਦੇਸ਼ 'ਚ ਸਿਹਤ ਬੀਮੇ ਦਾ ਸਭ ਤੋਂ ਵੱਡਾ ਸਿੰਗਲ ਸਰੋਤ ਹੈ, ਜੋ ਕਿ 50 ਵੱਖਰੇ ਰਾਜ ਪ੍ਰੋਗਰਾਮਾਂ 'ਚ ਵੰਡਿਆ ਹੋਇਆ ਹੈ। ਬੋਸਟਨ 'ਚ ਇੱਕ ਸੰਘੀ ਗ੍ਰੈਂਡ ਜਿਊਰੀ ਨੇ ਕੋਕੀਨ ਅਤੇ ਮੈਥਾਮਫੈਟਾਮਾਈਨ ਦੀ ਵੰਡ ਲਈ ਦੋ ਨੂੰ ਦੋਸ਼ੀ ਠਹਿਰਾਇਆ। ਫ੍ਰਿਜ਼ਨੋ, ਕੈਲੀਫੋਰਨੀਆ ਦੇ ਸਿਮਰਨਜੀਤ ਸਿੰਘ ਅਤੇ ਗੁਰਸਿਮਰਤ ਸਿੰਘ ਦੇ ਖਿਲਾਫ 5 ਕਿਲੋਗ੍ਰਾਮ ਜਾਂ ਇਸ ਤੋਂ ਵੱਧ ਕੋਕੀਨ ਅਤੇ 500 ਗ੍ਰਾਮ ਜਾਂ ਇਸ ਤੋਂ ਵੱਧ ਮੈਥਾਮਫੈਟਾਮਾਈਨ ਵੰਡਣ ਦੇ ਇਰਾਦੇ ਨਾਲ ਰੱਖਣ ਤੇ ਵੰਡਣ ਦੀ ਸਾਜ਼ਿਸ਼ ਦੇ ਦੋ ਮਾਮਲੇ ਦਰਜ ਕੀਤੇ ਗਏ ਸਨ। ਇਸ ਤੋਂ ਇਲਾਵਾ 5 ਕਿਲੋਗ੍ਰਾਮ ਜਾਂ ਇਸ ਤੋਂ ਵੱਧ ਕੋਕੀਨ ਅਤੇ 500 ਗ੍ਰਾਮ ਜਾਂ ਇਸ ਤੋਂ ਵੱਧ ਮੈਥਾਮਫੈਟਾਮਾਈਨ ਵੰਡਣ ਦੇ ਇਰਾਦੇ ਨਾਲ ਕਬਜ਼ੇ ਦੀ ਇੱਕ ਗਿਣਤੀ ਉਹਨਾਂ ਵਿਰੁੱਧ ਲਿਆਂਦੀ ਗਈ ਸੀ। 29 ਜੁਲਾਈ 2024 ਨੂੰ ਉਹਨਾਂ ਦੀਆਂ ਗ੍ਰਿਫਤਾਰੀਆਂ ਤੋਂ ਬਾਅਦ ਦੋਵਾਂ ਨੂੰ ਹਿਰਾਸਤ 'ਚ ਲਿਆ ਗਿਆ। ਅਦਾਲਤ ਦੇ ਦਸਤਾਵੇਜ਼ਾਂ 'ਚ ਦੱਸਿਆ ਗਿਆ ਕਿ ਜਸੂਸਾਂ ਨੂੰ ਕੈਲੀਫੋਰਨੀਆ 'ਚ ਆਪਰੇਸ਼ਨਾਂ ਵਾਲੀ ਇੱਕ ਨਸ਼ੀਲੇ ਪਦਾਰਥ ਦੀ ਤਸਕਰੀ ਕਰਨ ਵਾਲੀ ਸੰਸਥਾ ਬਾਰੇ ਪਤਾ ਲੱਗਿਆ, ਜੋ ਬੋਸਟਨ 'ਚ ਮੈਥਾਮਫੈਟਾਮਾਈਨ ਸਮੇਤ ਨਸ਼ੀਲੇ ਪਦਾਰਥ ਭੇਜ ਰਹੀ ਸੀ। ਇੱਕ ਡੀਟੀਓ ਮੈਂਬਰ ਅੰਡਰਕਵਰ ਅਫਸਰਾਂ ਨੂੰ 65 ਪਾਉਂਡ ਜਾਂ ਲਗਭਗ 30 ਕਿਲੋਗ੍ਰਾਮ ਮੈਥਾਮਫੈਟਾਮਾਈਨ ਵੇਚਣ ਦੀ ਮੰਗ ਕਰਦਾ ਹੈ। ਗੁਪਤ ਜਾਂਚਕਰਤਾਵਾਂ ਨੂੰ ਇਹ ਪਹੁੰਚਾਉਣ ਲਈ 29 ਜੁਲਾਈ 2024 ਨੂੰ ਰਾਤ 10:15 ਦੇ ਕਰੀਬ ਇੱਕ ਚਿੱਟੇ ਰੰਗ ਦਾ ਟਰੱਕ ਪਹਿਲਾਂ ਤੋਂ ਵਿਵਸਥਿਤ ਪਤੇ ਤੇ ਭੇਜਿਆ ਗਿਆ। ਉਸ ਟਰੱਕ ਦੇ ਡਰਾਈਵਰ ਅਤੇ ਸਵਾਰੀ ਦੀ ਪਛਾਣ ਗੁਰਸਿਮਰਤ ਸਿੰਘ ਤੇ ਸਿਮਰਨਜੀਤ ਸਿੰਘ ਵਜੋਂ ਕੀਤੀ ਜਾਂਦੀ ਹੈ। ਕਿਹਾ ਜਾਂਦਾ ਹੈ ਕਿ ਉਹਨਾਂ ਨੇ ਗੁਪਤ ਜਾਂਚਕਰਤਾਵਾਂ ਨੂੰ 65 ਪਾਉਂਡ ਸ਼ੱਕੀ ਮੈਥਾਮਫੈਟਾਮਾਈਨ ਦਿੱਤੀ। ਦੋਵਾਂ ਨੂੰ ਤੁਰੰਤ ਕਾਬੂ ਕਰ ਲਿਆ ਗਿਆ। ਟਰੱਕ ਦੀ ਕੈਬ ਦੀ ਤਲਾਸ਼ੀ ਦੇ ਦੌਰਾਨ 10.5 ਮਿਲੀਅਨ ਡਾਲਰ ਤੋਂ ਵੱਧ ਦੀ ਕੀਮਤ ਦੇ ਸ਼ੱਕੀ ਕੋਕੀਨ ਦੇ 400 ਕਿਲੋਗ੍ਰਾਮ ਤੋਂ ਵੱਧ ਬਲਾਕ ਮਿਲੇ। ਅਦਾਲਤੀ ਫਾਈਲਿੰਗਜ਼ ਦੇ ਅਨੁਸਾਰ ਇਹ ਡਾਟਾ ਦਿੱਤਾ ਗਿਆ ਹੈ। ਦੋਸ਼ਾਂ 'ਚ ਘੱਟੋ-ਘੱਟ 10 ਸਾਲ ਦੀ ਸਜ਼ਾ ਤੇ ਵੱਧ ਤੋਂ ਵੱਧ ਉਮਰ ਕੈਦ ਅਤੇ 10 ਮਿਲੀਅਨ ਡਾਲਰ ਦਾ ਜੁਰਮਾਨਾ ਹੋ ਸਕਦਾ ਹੈ। ਸੰਯੁਕਤ ਰਾਜ ਅਮਰੀਕਾ ਦੇ ਸਭ ਤੋਂ ਵੱਡੇ ਸਿੱਖ ਨਾਗਰਿਕ ਅਧਿਕਾਰ ਸਮੂਹ ਸਿੱਖ ਕੋਲੀਸ਼ਨ ਨੇ 11 ਅਗਸਤ ਨੂੰ ਕੈਲੀਫੋਰਨੀਆ 'ਚ ਇੱਕ ਸਿੱਖ ਐਕਟਿਵਿਸਟ ਨੂੰ ਗੋਲੀ ਮਾਰਨ ਦੀ ਘਟਨਾ ਬਾਰੇ ਨਿਆਂ ਵਿਭਾਗ ਨੂੰ ਇੱਕ ਪੱਤਰ ਲਿਖਿਆ ਹੈ।
ਪੱਤਰ 'ਚ ਸਿੱਖ ਕੋਲੀਸ਼ਨ ਨੇ ਆਪਣੀ ਚਿੰਤਾ ਸਾਂਝੀ ਕੀਤੀ ਹੈ ਕਿ ਇਹ ਹਮਲਾ ਭਾਰਤ ਸਰਕਾਰ ਦੁਆਰਾ ਸੰਭਾਵਿਤ ਤੌਰ ਤੇ ਕੀਤੇ ਗਏ ਅੰਤਰਰਾਸ਼ਟਰੀ ਦਮਨ ਦੀ ਇੱਕ ਉਦਾਹਰਣ ਹੋ ਸਕਦੀ ਹੈ। ਇਸ ਪੱਤਰ 'ਚ ਕਿਹਾ ਗਿਆ ਕਿ ਗੋਲੀਬਾਰੀ ਦੇ ਪਿੱਛੇ ਦੇ ਉਦੇਸ਼ ਦੀ ਜਨਤਕ ਤੌਰ ਤੇ ਰਿਪੋਰਟ ਨਹੀਂ ਕੀਤੀ ਗਈ, ਪਰ ਇਹ ਘਟਨਾ ਪਿਛਲੇ ਸਾਲ ਕੈਨੇਡਾ 'ਚ ਸਿੱਖ ਐਕਟਿਵਿਸਟ ਹਰਦੀਪ ਸਿੰਘ ਨਿੱਜਰ ਦੀ ਡਰਾਈਵ ਬਾਏ ਗੋਲੀਬਾਰੀ ਦੇ ਬਾਅਦ ਵਾਪਰੀ ਹੈ। ਕੈਨੇਡੀਅਨ ਸਰਕਾਰ ਇਸ ਮਾਮਲੇ 'ਚ ਭਾਰਤ ਸਰਕਾਰ ਨਾਲ ਸੰਭਾਵੀ ਸਬੰਧਾਂ ਦੀ ਜਾਂਚ ਕਰ ਰਹੀ ਹੈ। ਪੱਤਰ 'ਚ ਉਹਨਾਂ ਨੇ ਅੱਗੇ ਕਿਹਾ ਕਿ ਅਸੀਂ ਸਿੱਟੇ ਤੇ ਨਹੀਂ ਜਾਣਾ ਚਾਹੁੰਦੇ। ਅਸੀਂ ਜਾਣਦੇ ਹਾਂ ਕਿ ਸਥਾਨਕ ਅਤੇ ਸੰਘੀ ਕਾਨੂੰਨ ਲਾਗੂ ਕਰਨ ਵਾਲੇ ਇਸ ਅਪਰਾਧ ਦੀ ਜਾਂਚ ਕਰ ਰਹੇ ਨੇ। ਹਾਲਾਂਕਿ ਅਸੀਂ ਅੰਤਰਰਾਸ਼ਟਰੀ ਦਮਨ ਅਤੇ ਨਿਸ਼ਾਨਾ ਨਫ਼ਰਤ ਤੋਂ ਸਿੱਖ ਭਾਈਚਾਰੇ ਨੂੰ ਦਰਪੇਸ਼ ਮੌਜੂਦਾ ਜ਼ੋਖਮਾਂ ਵੱਲ ਧਿਆਨ ਦਿਵਾਉਣਾ ਚਾਹੁੰਦੇ ਹਾਂ ਕਿ ਤੁਹਾਡਾ ਦਫ਼ਤਰ 11 ਅਗਸਤ ਨੂੰ ਹੋਈ ਗੋਲੀਬਾਰੀ ਦਾ ਮੁਲਾਂਕਣ ਕਰਦੇ ਸਮੇਂ ਇਸ ਨੂੰ ਧਿਆਨ 'ਚ ਰੱਖੇ। ਗੱਠਜੋੜ ਨੇ ਨੋਟ ਕੀਤਾ ਕਿ ਡੀਓਜੇ ਨੇ ਹਾਲ ਹੀ 'ਚ ਨਿਖਿਲ ਗੁਪਤਾ ਦੇ ਖਿਲਾਫ ਇੱਕ ਸੁਪਰਸੀਡਿੰਗ ਇਲਜ਼ਾਮ ਨੂੰ ਸੀਲ ਕਰ ਦਿੱਤਾ ਹੈ, ਜਿਸ ਵਿੱਚ ਦੋਸ਼ ਲਗਾਇਆ ਗਿਆ ਹੈ ਕਿ ਜੀਓਆਈ ਦੇ ਇੱਕ ਬੇਨਾਮ ਕਰਮਚਾਰੀ ਨੇ ਨਿਊਯਾਰਕ ਸਿਟੀ 'ਚ ਇੱਕ ਸਿੱਖ ਅਮਰੀਕੀ ਐਕਟਿਵਿਸਟ ਦੀ ਹੱਤਿਆ 'ਚ ਤਾਲਮੇਲ ਕਰਨ ਲਈ ਇੱਕ ਹਥਿਆਰ ਅਤੇ ਨਸ਼ੀਲੇ ਪਦਾਰਥਾਂ ਦੇ ਤਸਕਰਾਂ ਨੂੰ ਭਰਤੀ ਕੀਤਾ। ਇਸ ਤੋਂ ਇਲਾਵਾ ਜੂਨ 2023 'ਚ ਹਰਦੀਪ ਸਿੰਘ ਨਿੱਜਰ ਦੀ ਕੈਨੇਡਾ 'ਚ ਉਸ ਦੇ ਗੁਰਦੁਆਰੇ ਦੇ ਬਾਹਰ ਹੱਤਿਆ ਕਰ ਦਿੱਤੀ ਗਈ ਸੀ। ਇਹਨਾਂ ਘਟਨਾਵਾਂ ਦੇ ਮੱਦੇਨਜ਼ਰ ਸਿੱਖ ਕੋਲੀਸ਼ਨ ਨੇ ਚਿੰਤਾ ਪ੍ਰਗਟ ਕੀਤੀ ਹੈ ਕਿ ਕੈਲੀਫੋਰਨੀਆ 'ਚ ਹਾਲ ਹੀ 'ਚ ਹੋਈ ਗੋਲੀਬਾਰੀ, ਜਿਸ ਵਿੱਚ ਇੱਕ ਸਿੱਖ ਐਕਟਿਵਿਸਟ ਅਤੇ ਨਿੱਜਰ ਦੇ ਸਹਿਯੋਗੀ ਨੂੰ ਨਿਸ਼ਾਨਾ ਬਣਾਇਆ ਗਿਆ ਸੀ, ਭਾਰਤ ਸਰਕਾਰ ਦੀ ਤਾਜ਼ਾ ਕੋਸ਼ਿਸ਼ ਨੂੰ ਦਰਸਾਉਂਦੀ ਹੈ। ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਦੇਖਦੇ ਰਹੋ TV punjab.